ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੇ ਗੁਨਾਹ ਨੇ ਜੋ ਅੱਲਾਹ ਤਾਲਾ ਕਦੇ ਮਾਫ ਨਹੀਂ ਕਰਦੇ। ਸੰਗਤ ਜੀ, ਅੱਜ ਅਸੀਂ ਜਿਹੜੀ ਗੱਲ ਦੱਸਣ ਜਾ ਰਹੇ ਹਾਂ, ਜਿੰਨੀਆਂ ਵੀ ਪੀਰਾਂ ਫਕੀਰਾਂ ਨੂੰ ਮੰਨਣ ਵਾਲੀਆਂ ਰੂਹਾਂ ਨੇ, ਉਹ ਇਸ ਗੱਲ ਨੂੰ ਬੜੇ ਧਿਆਨ ਨਾਲ ਸੁਣ ਲੈਣ। ਸੰਗਤ ਜੀ, ਕੁਝ ਇਸ ਤਰ੍ਹਾਂ ਦੇ ਵੀ ਗੁਨਾਹ ਨੇ ਜੋ ਅੱਲਾਹ ਤਾਲਾ ਕਦੇ ਵੀ ਮਾਫ ਨਹੀਂ ਕਰਦੇ। ਸੰਗਤ ਜੀ, ਜਾਣੇ ਅਣਜਾਣੇ ਵਿੱਚ ਉਹ ਲੋਕ ਇਹ ਗੁਨਾਹ ਕਰੀ ਜਾਂਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਗੁਨਾਹ ਬਹੁਤ ਵੱਡੇ ਨੇ। ਅੱਗੇ ਜਾ ਕੇ ਉਹਨਾਂ ਨੂੰ ਇਹ ਗੁਨਾਹਾਂ ਦਾ ਹਰਜਾਨਾ ਭਰਨਾ ਪਵੇਗਾ। ਸੰਗਤ ਜੀ, ਇਹ ਲੋਕ ਸੋਚਦੇ ਨੇ ਕਿ ਮੈਂ ਇਹ ਗੁਨਾਹ ਕਰ ਦਿੱਤਾ ਤਾਂ ਕੋਈ ਗੱਲ ਨਹੀਂ। ਸੰਗਤ ਜੀ, ਇਹ ਲੋਕ ਸਿਰਫ ਆਪਣਾ ਫਾਇਦਾ ਸੋਚਦੇ ਨੇ, ਦੂਜੇ ਦਾ ਨੁਕਸਾਨ ਹੁੰਦਾ ਹੈ ਤੇ ਹੋ ਜਾਵੇ। ਹੁਣ ਦੇ ਸਮੇਂ ਵਿੱਚ ਇਹ ਲੋਕ ਦੂਜੇ ਦਾ ਨੁਕਸਾਨ ਕਰਕੇ ਖੁਸ਼ ਨੇ, ਪਰ ਸੰਗਤ ਜੀ, ਇਹਨਾਂ ਨੂੰ ਇਹ ਨਹੀਂ ਪਤਾ ਕਿ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਇੱਕ ਇੱਕ ਚੀਜ਼ ਦਾ ਹਿਸਾਬ ਦੇਣਾ ਪੈਣਾ, ਕਿਉਂਕਿ ਸੰਗਤ ਜੀ, ਇਹਨਾਂ ਨੂੰ ਇਹ ਨਹੀਂ ਪਤਾ ਕਿ ਇਹ ਗੁਨਾਹ ਐਡਾ ਵੱਡਾ ਹੈ, ਚਾਹੇ ਤੁਸੀਂ ਜਿੰਨੀ ਵਾਰੀ ਤੋਬਾ ਕਰ ਲਓ, ਇਹ ਮਾਫ ਨਹੀਂ ਹੋਣਾ। ਜਾਂ ਤੁਸੀਂ ਇੱਕ ਵਾਰੀ ਹੱਜ ਕਰੋ ਜਾਂ ਸੌ ਵਾਰੀ ਹੱਜ ਕਰੋ, ਪਰ ਇਹ ਗੁਨਾਹ ਮਾਫ ਨਹੀਂ ਹੋਣਾ। ਜਾਂ ਤੁਸੀਂ ਸੌ ਵਾਰੀ ਤੋਬਾ ਕਰੋ ਜਾਂ ਹਜ਼ਾਰ ਵਾਰੀ ਤੋਬਾ ਕਰੋ, ਜਾਂ ਤੁਸੀਂ ਮੱਕੇ ਜਾ ਕੇ ਤੋਬਾ ਕਰੋ ਜਾਂ ਮਦੀਨੇ ਜਾ ਕੇ ਤੋਬਾ ਕਰੋ, ਇਹ ਗੁਨਾਹ ਇੱਦਾਂ ਦੇ ਨੇ ਜੋ ਕਦੇ ਮਾਫ ਨਹੀਂ ਹੋਣੇ। ਅੱਲਾਹ ਤਾਲਾ ਇਹਨਾਂ ਨੂੰ ਕਦੇ ਮਾਫ ਨਹੀਂ ਕਰਦੇ। ਸੰਗਤ ਜੀ, ਉਹ ਕਿਹੜੇ ਗੁਨਾਹ ਨੇ ਜਿਹੜੇ ਤੋਬਾ ਤੋਂ ਵੀ ਮਾਫ ਨਹੀਂ ਹੁੰਦੇ? ਸੰਗਤ ਜੀ, ਜੇ ਕੋਈ ਬੰਦਾ ਕਿਸੇ ਦਾ ਹੱਕ ਖਾਂਦਾ, ਇਹ ਗੁਨਾਹ ਕਦੇ ਮਾਫ ਨਹੀਂ ਹੋਣਾ। ਜੇਕਰ ਕਿਸੇ ਦੀ ਜਾਇਦਾਦ ਤੇ ਕਬਜ਼ਾ ਕੀਤਾ, ਝੂਠੇ ਮੁਕੱਦਮੇ ਕਰਕੇ ਕਿਸੇ ਦੀ ਜ਼ਮੀਨ ਹਥਿਆ ਲਈ, ਕਿਸੇ ਨਾਲ ਧੋਖੇਬਾਜ਼ੀ ਕਰਕੇ ਉਹਦੇ ਪੈਸੇ ਧੇਲੇ ਤੇ ਕਬਜ਼ਾ ਕਰ ਲਿਆ, ਇਹ ਗੁਨਾਹ ਮਾਫ ਨਹੀਂ ਹੋਣਾ। ਸੰਗਤ ਜੀ, ਇਹ ਸੀ ਉਹ ਗੁਨਾਹ ਜਿਹੜੇ ਲੋਕ ਬੜੀ ਆਸਾਨੀ ਨਾਲ ਕਰੀ ਜਾਂਦੇ ਨੇ ਤੇ ਉਹ ਸੋਚਦੇ ਨੇ ਕਿ ਸਾਨੂੰ ਇਹ ਗੁਨਾਹ ਕਰਦੇ ਹੋਏ ਕੋਈ ਨਹੀਂ ਦੇਖਦਾ ਪਿਆ, ਪਰ ਉਹਨਾਂ ਨੂੰ ਨਹੀਂ ਪਤਾ ਕਿ ਉਹ ਪਰਮਾਤਮਾ ਸਭ ਦੇਖਦਾ ਹੈ। ਪਰ ਸੰਗਤ ਜੀ, ਉਹਨਾਂ ਲੋਕਾਂ ਦੇ ਕੀਤੇ ਹੋਏ ਇਹ ਗੁਨਾਹ ਕਦੇ ਮਾਫ ਨਹੀਂ ਹੋਣੇ, ਚਾਹੇ ਉਹ ਆਪਣੇ ਰੱਬ ਦੇ ਅੱਗੇ ਕਿੰਨੀ ਵਾਰੀ ਵੀ ਮਾਫੀਆਂ ਮੰਗਣ, ਇਹ ਗੁਨਾਹ ਮਾਫ ਨਹੀਂ ਹੋਣੇ। ਚੰਗਾ ਜੀ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।